ਸਤਿ ਸ਼੍ਰੀ ਅਕਾਲ ਦੋਸਤੋ, ਨਿੱਤ ਨਵੀਆਂ ਖੋਜਾਂ ਹੋ ਰਹੀਆਂ ਹਨ ਅਤੇ ਬਹੁਤੇ ਲੋਕ ਇਹਨਾਂ ਚੀਜ਼ਾਂ ਨੂੰ ਵਿਕਾਸ ਦੱਸਦੇ ਹਨ, ਪਰ ਇਸ ਦਾ ਵਿਕਾਸ ਨਾਲ ਕੋਈ ਸੰਬੰਧ ਨਹੀਂ ਹੈ। ਇਹ ਜਿੰਨੀਆਂ ਵੀ ਨਵੀਆਂ ਖੋਜਾਂ ਹਨ, ਇਹ ਸਿਰਫ ਕਾਰੋਬਾਰੀਆਂ ਦਾ ਬਿਜ਼ਨਸ ਹੈ। ਇਸ ਵਿੱਚ ਆਮ ਲੋਕਾਂ ਦਾ ਜਾਂ ਹੋਰ ਜੀਵ ਜੰਤੂ ਦਾ ਕੋਈ ਵੀ ਸਿੱਧਾ ਫਾਇਦਾ ਨਹੀਂ ਹੁੰਦਾ, ਸਗੋਂ ਨੁਕਸਾਨ ਹੀ ਹੁੰਦਾ ਹੈ। ਇਸ ਨਾਲ ਅਸੀਂ ਆਰਥਿਕ, ਸਰੀਰਕ ਅਤੇ ਮਾਨਸਿਕ ਤੌਰ 'ਤੇ ਕਮਜ਼ੋਰ ਹੁੰਦੇ ਹਾਂ। ਆਓ ਜਾਣਦੇ ਹਾਂ ਕਿਵੇਂ। ਇਹ ਤੁਸੀਂ ਜਿੰਨੀਆਂ ਵੀ ਗਾਈਆਂ ਬੈਠੀਆਂ ਦੇਖ ਰਹੇ ਹੋ, ਇਹ ਅੱਜ ਤੋਂ 40-50 ਸਾਲ ਪਹਿਲਾਂ ਇੱਦਾਂ ਨਹੀਂ ਘੁੰਮਦੀਆਂ ਸਨ। ਇਹ ਘਰਾਂ ਵਿੱਚ ਰਹਿੰਦੀਆਂ ਸਨ ਅਤੇ ਖੇਤੀ ਵਿੱਚ ਵੀ ਇਹ ਬਹੁਤ ਸਹਾਰਾ ਲਾਉਂਦੀਆਂ ਸਨ। ਖੇਤੀ ਦਾ ਸਾਰਾ ਕੰਮ ਇਹਨਾਂ ਦੇ ਸਹਾਰੇ ਚੱਲਦਾ ਸੀ। ਵਾਹੁਣੀ, ਬੀਜਣੀ ਜਾਂ ਫਿਰ ਖੇਤੀ ਫਸਲਾਂ ਦੀ ਢੋਆ ਢੁਆਈ, ਇਹਨਾਂ ਸਾਰਿਆਂ ਨਾਲ ਹੀ ਇਹ ਕੰਮ ਹੁੰਦੇ ਸਨ। ਪਰ ਅੱਜ ਦੇ ਟਾਈਮ ਵਿੱਚ ਤੁਹਾਨੂੰ ਇਹ ਸੜਕਾਂ ਉੱਪਰ ਘੁੰਮਦੀਆਂ ਜਾਂ ਅਵਾਰਾ ਆਮ ਹੀ ਮਿਲ ਜਾਣਗੀਆਂ ਅਤੇ ਜ਼ਿਆਦਾਤਰ ਇਹ ਦੇਸੀ ਗਾਈਆਂ ਹੀ ਹੁੰਦੀਆਂ ਹਨ। ਹੁਣ ਬਹੁਤੇ ਲੋਕ ਇਹ ਕਹਿਣਗੇ ਕਿ ਜੇਕਰ ਟੈਕਨੋਲੋਜੀ ਨਾ ਆਉਂਦੀ ਤਾਂ ਨਾ ਤਾਂ ਅਨਾਜ ਦੀ ਇੰਨੀ ਪੈਦਾਵਾਰ ਹੋਣੀ ਸੀ ਅਤੇ ਨਾ ਹੀ ਦੁੱਧ ਦੀ ਇੰਨੀ ਪੈਦਾਵਾਰ ਹੋਣੀ ਸੀ। ਪਰ ਤੁਸੀਂ ਦੇਖੋਗੇ ਕਿ ਅੱਜ ਵੀ ਲੋਕ ਭੁੱਖੇ ਸੌਂਦੇ ਹਨ। ਜਿੰਨਾ ਵੀ ਅਨਾਜ ਪੈਦਾ ਹੁੰਦਾ ਹੈ, ਉਸ ਦੀ ਵਰਤੋਂ ਲੋਕਾਂ ਦਾ ਢਿੱਡ ਭਰਨ ਲਈ ਨਹੀਂ। ਅੱਜ ਕੱਲ੍ਹ ਤੁਸੀਂ ਦੇਖੋਗੇ ਕਿ ਇਥਨੋਲ ਬਣਾਇਆ ਜਾਂਦਾ ਹੈ, ਉਹ ਵੀ ਅਨਾਜ ਤੋਂ, ਮੱਕੀ ਤੋਂ ਜਾਂ ਹੋਰ ਅਨਾਜ ਤੋਂ ਬਣਾਇਆ ਜਾਂਦਾ ਹੈ। ਟੈਕਨੋਲੋਜੀ ਨੂੰ ਪੈਦਾ ਕਰਨ ਵਾਲੇ ਸਿਰਫ ਇਹੀ ਚਾਹੁੰਦੇ ਹਨ ਕਿ ਉਹਨਾਂ ਦੁਆਰਾ ਬਣਾਏ ਹੋਏ ਸਾਧਨਾਂ 'ਤੇ ਲੋਕ ਨਿਰਭਰ ਹੋਣ ਅਤੇ ਉਹੀ ਚੱਲਦੇ ਰਹਿਣ, ਲੋਕਾਂ ਦੇ ਕੁਦਰਤੀ ਸਾਧਨ ਖਤਮ ਹੋ ਜਾਣ। ਇਹ ਤੁਸੀਂ ਆਉਣ ਵਾਲੇ ਸਮੇਂ ਵਿੱਚ ਦੇਖੋਗੇ ਕਿ ਇਨਸਾਨ ਵੀ ਇਹਨਾਂ ਅਵਾਰਾ ਪਸ਼ੂਆਂ ਵਾਂਗ ਸੜਕਾਂ ਉੱਪਰ ਘੁੰਮਦਾ ਤੁਹਾਨੂੰ ਮਿਲੇਗਾ, ਕਿਉਂਕਿ ਵਿਕਾਸ ਦੇ ਜਿਸ ਰਾਹ ਉੱਪਰ ਦੁਨੀਆ ਅੱਜ ਕੱਲ੍ਹ ਜਾ ਰਹੀ ਹੈ, ਉਸ ਵਿੱਚ ਖੋਜਾਂ ਕਰਨ ਵਾਲੇ ਵੱਡੇ ਬਿਜ਼ਨਸਮੈਨਾਂ ਦੇ ਹੇਠਾਂ ਕੰਮ ਕਰਦੇ ਹਨ ਅਤੇ ਉਹਨਾਂ ਲਈ ਹੀ ਕੰਮ ਕਰਦੇ ਹਨ। ਉਹਨਾਂ ਲਈ ਆਮ ਲੋਕ ਬਿਲਕੁਲ ਮਾਇਨੇ ਨਹੀਂ ਰੱਖਦੇ। ਉਹਨਾਂ ਦਾ ਮਤਲਬ ਸਿਰਫ ਲੋਕਾਂ ਨੂੰ ਆਪਣੇ ਕੰਟਰੋਲ ਵਿੱਚ ਕਰਨਾ ਹੈ। ਤੁਸੀਂ ਦੇਖੋਗੇ ਕਿ ਲੋਕਾਂ ਦੀਆਂ ਕੁਦਰਤੀ ਸਹੂਲਤਾਂ ਜੋ ਉਹਨਾਂ ਨੂੰ ਕੁਦਰਤ ਵੱਲੋਂ ਦਿੱਤੀਆਂ ਹੋਈਆਂ ਸਨ, ਉਹਨਾਂ ਨੂੰ ਖੋਹ ਕੇ ਉਹ ਬਿਜ਼ਨਸ ਦਾ ਰੂਪ ਦੇ ਰਹੇ ਹਨ। ਕੁਦਰਤ ਵੱਲੋਂ ਫਰੀ ਵਿੱਚ ਮਿਲਣ ਵਾਲਾ ਹਵਾ, ਪਾਣੀ, ਭੋਜਨ ਵੀ ਅੱਜ ਕੱਲ੍ਹ ਇੱਕ ਕਿੱਤਾ ਬਣਿਆ ਹੋਇਆ ਹੈ। ਸੋ ਆਉਣ ਵਾਲੇ ਸਮੇਂ ਵਿੱਚ ਵੀ ਜੋ ਖੋਜਾਂ ਹੋਣਗੀਆਂ, ਉਹ ਇਸੇ ਰਾਹ 'ਤੇ ਹੀ ਹੋਣਗੀਆਂ। ਇਸ ਨੂੰ ਅਸੀਂ ਇਨਸਾਨ ਦਾ ਵਿਕਾਸ ਨਹੀਂ ਕਹਿ ਸਕਦੇ, ਇਹ ਸਿਰਫ ਟੈਕਨੋਲੋਜੀ ਦਾ ਵਿਕਾਸ ਹੈ ਜੋ ਇਨਸਾਨ ਨੂੰ ਕੰਟਰੋਲ ਕਰਨ ਵਿੱਚ ਲੱਗਿਆ ਹੋਇਆ ਹੈ। ਅਤੇ ਆਉਣ ਵਾਲੇ ਸਮੇਂ ਵਿੱਚ ਹਾਲਾਤ ਇੱਦੂ ਵੀ ਭਿਆਨਕ ਹੋਣਗੇ। ਸੋ ਜੋ ਵੀ ਚੀਜ਼ ਤੁਹਾਨੂੰ ਅੱਜ ਅਵਾਰਾ ਅਤੇ ਫਾਲਤੂ ਤੁਰੀ ਫਿਰਦੀ ਨਜ਼ਰ ਆਉਂਦੀ ਹੈ, ਉਸ ਵਿੱਚ ਆਪਣਾ ਅਕਸ ਜ਼ਰੂਰ ਦੇਖਿਆ ਕਰੋ। ਧੰਨਵਾਦ।